ਰਾਵੀ ਦਰਿਆ ਦੇ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਦੇ ਵਿੱਚ ਲੋਕਾਂ ਦਾ ਭਾਰੀ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅੱਜ ਸਰਹੱਦੀ ਪਿੰਡ ਜੈਨਪੁਰ ਵਿਖੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਟੁੱਟੇ ਹੋਏ ਤੁਸੀਂ ਬੰਨ੍ਹ ਦਾ ਨਿਰੀਖਣ ਕੀਤਾ। ਹੜ੍ਹ ਪੀੜਤਾਂ ਦੇ ਲੋਕਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਉਹਨਾਂ ਨੇ ਅਧਿਕਾਰੀਆਂ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤੀ ਜਾ ਰਹੀ ਰਾਹਤ ਸਮੱਗਰੀ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਹੈ ਕਿ ਇਸ ਕੁਦਰਤੀ ਆਫਤ ਨੂੰ ਰੋਕਣਾ ਕਿਸੇ ਦੇ ਵੱਸ ਦੇ ਵਿੱਚ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੱਡਾ ਐਲਾਨ ਕਰਦਿਆਂ ਕਿਹਾ ਕਿ ਸਰਕਾਰ ਜਲਦ ਹੀ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ, ਜਿਸ ਦੇ ਤਹਿਤ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਕਿ ਪਾਣੀ ਚੜ੍ਹਨ ਦੇ ਨਾਲ ਰੇਤਾ ਜਮ੍ਹਾਂ ਹੋ ਗਈ ਹੈ, ਉਹ ਰੇਤ ਵੇਚ ਸਕਣਗੇ ਅਤੇ ਉਹਨਾਂ ਨੂੰ ਹਟਾ ਸਕਣਗੇ। ਇਸ ਦੇ ਨਾਲ ਕਿਸਾਨਾਂ ਨੂੰ ਆਰਥਿਕ ਤੌਰ ਤੇ ਕਾਫੀ ਲਾਭ ਮਿਲੇਗਾ। ਉਹਨਾਂ ਨੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਸਾਰ ਲਈ ਜਾਵੇ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਵਾਈ ਜਾਵੇ।
ਦੇਖੋ, ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮਤ 'ਚ ਹੀ ਲਿਖੀਆਂ ਹੋਈਆਂ, ਇਤਿਹਾਸ 'ਚ ਵੀ ਆਉਂਦੀਆਂ ਰਹੀਆਂ, ਲੇਕਿਨ ਇਤਿਹਾਸ ਗਵਾਹ ਵੀ ਜਦੋਂ ਜਿੱਡੀ ਵੱਡੀ ਸਮੱਸਿਆ ਓਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ। ਔਰ ਆ ਪਿਛਲੇ ਦਿਨਾਂ 'ਚ ਜਿਹੜੇ ਹੜ੍ਹ ਇੱਥੇ ਆਏ ਆ, ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ, ਇਸ ਹਲਕੇ ਦਾ ਹੋਇਆ। ਉਹ ਇਹਦੇ 'ਚ ਪੰਜਾਬ ਸਰਕਾਰ ਜਿੱਥੇ ਆਪਦਾ ਕੰਮ ਕਰ ਰਹੀ ਹੈ, ਮੰਤਰੀ, ਸੰਤਰੀ, ਸਾਰੇ ਅਫਸਰ ਸਾਹਿਬਾਨ, ਸਾਰੇ ਡਿਪਾਰਟਮੈਂਟ ਲੱਗੇ ਹੋਏ ਆ, ਉੱਥੇ ਬੜੀ ਵੱਡੀ ਕੰਟਰੀਬਿਊਸ਼ਨ ਇੱਥੇ ਅਕਾਲ ਪੁਰਖ ਕੀ ਫੌਜ, ਖਾਲਸਾ ਏਡ ਸਰਦਾਰ ਰਵੀ ਸਿੰਘ ਹੋਰਾਂ ਵੱਲੋਂ ਇੱਥੇ ਪਹੁੰਚ ਰਹੀ ਹੈ। 7 ਪਿੰਡ ਅੱਜ ਇਹਨਾਂ ਨੇ ਅਡਾਪਟ ਵੀ ਕਰ ਲਏ ਆ। ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਵੀ ਉੱਥੋਂ ਦੀ ਜਿਹੜੀ ਅੱਡ ਅੱਡ ਤਰ੍ਹਾਂ ਦੀ ਜਿਹੜੀਆਂ ਉੱਥੇ ਲੋੜ ਹੈ ਜਿਸ ਤਰ੍ਹਾਂ ਦੀ ਮਦਦ ਦੀ, ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾਬੇਸ ਬਣਾ ਕੇ ਦੇ ਦੇਣ ਤਾਂ ਕਿ ਉਹ ਮਦਦ ਕਰਵਾਈ ਜਾ ਸਕੇ। ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ, ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ, NGOs ਵੱਲੋਂ ਵੀ ਕਰਾਇਆ ਜਾ ਰਿਹਾ। ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਤਾਂ ਆਪਣਾ ਫਰਜ਼ ਸੀ, ਲੇਕਿਨ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟੇ। ਨਾ ਇੱਥੇ ਕੋਈ ਧਰਮ ਦਾ ਵਖਰੇਵਾਂ, ਨਾ ਕਿਸੇ ਕੋਈ ਹੋਰ ਤਰ੍ਹਾਂ ਦਾ ਵਖਰੇਵਾਂ, ਸਾਰਿਆਂ ਨੇ ਅੱਗੇ ਆ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਏਕਤਾ ਦਾ ਪ੍ਰਗਟਾਵਾ ਕਰਦਿਆਂ ਹੋਇਆ। ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਇਸ ਲਈ ਬਚਿਆ ਨਹੀਂ ਹੋਏਗਾ ਜਿੱਥੋਂ ਹਾਂ ਦਾ ਨਾਅਰਾ ਨਾ ਆਇਆ ਹੋਵੇ, ਜਿੱਥੋਂ ਸਪੋਰਟ ਨਾ ਆਈ ਹੋਵੇ, ਜਿੱਥੋਂ ਮਦਦ ਨਾ ਆਈ ਹੋਵੇ, ਜਿੱਥੋਂ ਨੌਜਵਾਨ ਨਾ ਆਏ ਹੋਣ। ਮੈਂ ਹੁਣ ਆਉਂਦਾ ਸੀ ਰਸਤੇ 'ਚ ਦੇਖਿਆ ਵੀ ਲਾਈਨਾਂ ਲੱਗੀਆਂ ਹੋਈਆਂ ਟਰਾਲੀਆਂ ਦੀ ਮਾਲਵੇ ਵਾਲੇ ਪਾਸੇ। ਸੋ ਇਹ ਪੰਜਾਬ ਦਾ ਠੀਕ ਹੈ, ਮੁਸੀਬਤਾਂ ਆਉਂਦੀਆਂ, ਅਸੀਂ ਰਲ ਮਿਲ ਕੇ ਇਹਨਾਂ ਮੁਸੀਬਤਾਂ ਤੇ ਹੱਲ ਵੀ ਪਾ ਰਹੇ ਹਾਂ। ਔਰ ਜਿਹੜੀ ਮੈਡੀਕਲ ਬੜੀ ਵਧੀਆ ਅਕਾਲ ਪੁਰਖ ਦੀ ਫੌਜ ਵੱਲੋਂ ਇੱਥੇ ਇੱਕ ਮੈਡੀਕਲ ਅਸਿਸਟੈਂਸ ਵਾਸਤੇ ਵੀ ਬੂਥ ਕਾਇਮ ਕੀਤਾ ਗਿਆ, ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ। ਸੋ ਅੱਜ ਦੇਖਦੇ ਹਾਂ ਹੋਰ ਕਿੱਥੇ ਕਿੱਥੇ। ਇੱਕ ਮੈਨੂੰ ਕੋਈ BSF ਨੇ ਕੋਈ ਕੰਧ ਬਣਾਈ, ਉਹਦੇ ਬਾਰੇ ਪਤਾ ਲੱਗਿਆ। ਸਰਕਾਰ ਨੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ, ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ। ਸੋ ਕੱਲ੍ਹ ਨੂੰ ਮੋਦੀ ਸਾਹਿਬ ਆ ਰਹੇ, ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇਣ। ਬਾਕੀ ਠੀਕ ਹੈ, ਉਹ ਅਫਗਾਨਿਸਤਾਨ ਨਾਲ ਹਮਦਰਦੀ ਕਰਿਆ, ਇਹ ਚੰਗੀ ਗੱਲ ਹੈ, ਸਾਰੀ ਦੁਨੀਆ 'ਚ ਕਰਨੀ ਚਾਹੀਦੀ ਹੈ। ਪੰਜਾਬ ਜਿਹਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ, ਜਿਹਦੇ ਕਰਕੇ ਅੰਨ ਪੂਰਤੀ ਹੁੰਦੀ ਹੈ ਦੇਸ਼ ਦੀ, ਅੱਜ ਲੋੜ ਹੈ ਤੇ ਸਾਡਾ 60,000 ਕਰੋੜ ਤਾਂ ਦੇ ਹੀ ਜਾਣ ਨਾ, ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਵੀ ਦੇਖ ਲਾਂਗੇ ਆਪਾਂ, ਜਿਹੜਾ ਘਰਾਂ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਵਿਚਾਰੇ ਮਜ਼ਦੂਰ, ਖੇਤ ਮਜ਼ਦੂਰ ਵਿਚਾਰੇ, ਉਹਨਾਂ ਦਾ ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਲੇਕਿਨ ਜਿਹੜਾ 60,000 ਕਰੋੜ ਹੈ ਉਹ ਜ਼ਰੂਰ ਲੈ ਕੇ ਆਉਣ।